ਹੋਲੋ ਕੈਂਪ ਵਿੱਚ ਲਗਾਈ ਗਈ ਅੱਗ ਨੇ ਕੋਹਾੜਾ ਰੋਡ ਤੇ ਸਥਿਤ ਪਿੰਡ ਪ੍ਰਤਾਪਗੜ੍ਹ ਵਿੱਚ ਸੜਕ ਕਿਨਾਰੇ ਝੁੱਗੀਆਂ ਬਣਾ ਕੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਸੱਤ ਝੁੱਗੀਆਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਪੀੜਤ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਸੜਕ ਦੇ ਦੂਸਰੇ ਪਾਸੇ ਕਿਸੇ ਕਿਸਾਨ ਦੇ ਖੇਤਾ ਵਿੱਚ ਕਣਕ ਦੇ ਨਾੜ ਨੂੰ ਲੱਗੀ ਅੱਗ ਤੇ ਜ਼ਹਰ ਨੇਰੀ ਕੰਨ ਸੜਕ ਤੋਂ ਪਾਰ ਝੁੱਗੀਆਂ ਨੂੰ ਜਲ ਲੱਗੀ ਜਿਸ ਕਾਰਨ ਉਹ ਆਪਣੇ ਪਰਿਵਾਰਾਂ ਤੇ ਪਸ਼ੂਆਂ ਨੂੰ ਬੜੀ ਮੁਸ਼ਕਿਲ ਨਾਲ ਬਚਾ ਸਕੇ ਪਰ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਇੱਕ ਪੀੜਤ ਨੇ ਦੱਸਿਆ ਕਿ ਉਸ ਦੀ ਵੱਡੀ ਲੜਕੀ ਦਾ ਵਿਆਹ 22 ਮਈ ਨੂੰ ਰੱਖਿਆ ਹੋਇਆ ਹੈ ਜਿਸ ਲਈ ਉਸਨੇ ਝੁੱਗੀ ਵਿੱਚ 1,2000 ਰੁਪਏ ਨਕਦੀ ਇੱਕ ਫ੍ਰਿਜ ਇੱਕ ਪੱਖਾ ਮਿਕਸਰ ਅਤੇ ਕੁਝ ਚਾਂਦੀ ਦੇ ਗਹਿਣੇ ਰੱਖੇ ਹੋਏ ਸਨ ਜੋ ਅਗਦੀ ਚਪੇੜ ਵਿੱਚ ਆਉਣ ਕਾਰਨ ਸ કે સોહ ઓકે એક હોર પીડતેને દસિયા કે ઉસદી ધીધી تنખા دے پیسے وی اگ وچ સડ ગય પર રોડ કે પરેસા આગ લગા કે સદાર પાંટી વાલે મે અચ્છા ખેત કો આગ લગા દિયા ખેત મે આગ લગાયા હાજી ઓ હવા સાલા سب ઇસ પાર આ ગયા રોડ કે ઇસ પાર તંગ ગયા کتیاں ઝુકલી રહેતી હે યહાં પર સાત ઝુકલી કે આગ આગ કેસે લગી ઉસકે પારને સે હા ઉસે ઉસ પાર સે હવા ઇસ પાર લાયા અચ્છા ક્યા ક્યા સજ્જત કે રાખુઆ ફ્રીજે જી બાયર પંખા હે કનક ચાબલ હે ઉસકે આલુ હે लड़की का सारे सामान था सा। लड़की का क्या सामान शादी चा? हाँ जी शादी का क्या क्या शादी का क्या क्या सामान था? दो तो था था। था, वो क्या बोलता मिक्सी भी था। बाकी भी था। बाकी बाकी कपड़े लाख दो हजार था? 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 और कितने परिवार रहते यहाँ पर मेरा ग्यारह हो गया ग्यारह परिवार सरकार से क्या मांग करते हो हम तो आप फैसला सोचे जे जे कुछ दे दे अपना जे हमारा मुआवजा वाजिब अगिन लगा उत्तर सो खेत में अगिन लगाया इधर लुकाया ये सब नहीं चिकरती तो हम तो दोनों भीतर मर जाते ये डंका दे हम तो कौन की बहरी है ये जब अगिन लगा मेरे, मेरे जुगी से पहले अगिन लगा तब अभी तक किसका ये हम वहां पहुँचे सारे कॉलोनी का लोग आया तो उसको पूछा तो वो कही इसकी मेरा सारा टाय आ गया मगर नंगर है भीतर में हम तो उठा उठा दौड़ फटकर सब तो मर दो मेरे भीर गया भीर गया तो हम उन थी तो वो सारे कलो निकल लोग इसका टट्टी तोड़ करके ले गया नंगर सारा चीज देख बे करते हैं देखिए चावल दाल हाँ पैसा भी था कुछ उसमें पैसा मेरा किया बेटा पेट घरी में बीस रुपया कमाश कर दिया दो महीना में घर जाते ए, देख लीजिए क्या हाल सरकार से क्या मांग करते हो सरकार से क्या चाहते हो अब सरकार से क्या चाहते हो दो वो भी मंजूर है नहीं दो तो मर जाएंगे धरती फट जाए सब आ जाएंगे हमको धरती छोड़ देता, हम देता हम चले जाते हम हमको यही बात हम मेरा <laughs> वो, वो तरफ से आग लग गया खेत में आग लगाया गया ना इस तरफ आ गया हवा में अंदर में बात है जहाँ पर तीन चुकी उधर है एक बार यहाँ कब क्या क्या जा कर रखूंगा चावल हो गया दाल हो गया तेल हो गया मक्के गेहूँ हो गया सब जल गया पैसा भी है किसी का हाँ, हाँ, पैसा, पैसा है मेरा भी है कितना पैसा है पंद्रह 15000 ਰੁਪਏ ਸਮਾਨ ਵੀ ਸਭ ਕੁਝ ਆਪ ਕੋ ਰੱਖੋਗੇ ਸਮਾਨ ਸੋਚ ਰਹੀ ਹੈ ਕਿ ਸਰ ਸਰ ਪੂਰਾ ਚਾਹ ਸਰਕਾਰ ਸੇ ਕੀ ਮੰਗ ਕਰਤੇ ਹੋ ਇਹ ਤੇਰਾ ਕੀ ਨਹੀਂ ਬੋਲਦਾ ਅਬ ਜੋ ਦੇਗਾ ਸਰਕਾਰ ਸੇ ਇਹ ਹੀ ਮੰਗ ਕਰਨਗੇ ਕਿ ਦੋ ਦੇਗਾ ਇਹਨਾ ਪਜੇਟਿਆਂ ਦੇ ਕੋਲ ਆਪਣੇ ਭੈਣੀ ਸਾਹਿਬ ਦਾ ਅੱਡਾ ਜੀ ਇੱਥੇ ਬੰਦੇ ਨਾ ਪਰਦੇਸੀ ਬੰਦੇ ਨੇ ਇਹ ਇਨਾਂ ਦੀਆਂ 7-8 ਝੁੱਗੀਆਂ ਸੀਗੀਆਂ ਤੇ ਛੋਟੇ ਛੋਟੇ ਬੱਚੇ ਨੇ ਇਹ 40-45 ਮੈਂਬਰ ਨੇ ਜੀ ਇਨਾਂ ਦੇ ਰਾਤ ਚੱਲੋ ਇੱਥੇ ਬੰਦੇ ਨੇ ਜ਼ਿੰਮੇਦਾਰ ਨੇ ਅੱਗ ਲਾਈ ਆਪਣੇ ਖੇਤ ਨੂੰ ਬਾਹਨ ਦੂ ਤੇ ਉੱਥੋਂ ਹਵਾ ਚੱਲੀ ਅੱਗੇ ਦਰ ਆ ਕੇ ਇਨਾਂ ਦੀਆਂ ਸਾਰੀਆਂ ਝੁੱਗੀਆਂ ਜਲ ਗਈਆਂ ਜੀ ਤੇ ਝੁੱਗੀਆਂ ਜਲ ਗਈਆਂ ਤੇ ਬਾਕੀ ਮੜਾ ਮੋਟਾ ਕਹਿੰਦੇ ਨੇ ਵੀ ਗਹਿਣਾ ਘੱਟਾ ਸੀਗਾ 21 ਤਰੀਕ ਨੂੰ ਇਹਨਾਂ ਦੀ ਗੁੱਡੀ ਦਾ ਵਿਆਹ ਸੀਗਾ ਜੀ ਕੱਪੜਾ ਲੀੜਾ ਸਾਰਾ ਕੁਝ ਜਲ ਗਿਆ ਹੁਣ ਜਾਣੀ ਇਹਨਾਂ ਦਾ ਸਿਰਫ ਜਿਹੜੇ ਕੱਪੜੇ ਪਾਏ ਨੇ ਇਹਨਾਂ ਕੋਲ ਉਹ ਬਚੇ ਨੇ ਜੀ ਬਾਕੀ ਇਹਨਾਂ ਦਾ ਸਾਰਾ ਕੁਝ ਜਲ ਗਿਆ ਜਿਹੜੇ 7-8 ਕੁਇੰਟਲ ਕਣਕ ਸੀਗੀ ਕਹਿੰਦੇ ਤੇ ਝੁੱਗੀਆਂ ਸੀਗੀਆਂ ਕਪੜਾ ਲੀੜਾ ਕੁੜੀ ਦੇ ਵਿਆਹ ਨੂੰ ਜੋ ਦਾਜ ਗੱਟਾ ਇਹਨਾਂ ਨੇ ਸਾਰਾ ਇਕੱਠਾ ਕਰਕੇ ਰੱਖਿਆ ਸੀ ਉਹ ਸਭ ਕੁਝ ਜਲ ਗਿਆ ਜੀ ਪਰ ਹਲੇ ਤੱਕ ਸਾਡਾ ਪ੍ਰਸ਼ਾਸਨ ਜਾਂ ਕੋਈ ਬੰਦਾ ਜਾਂ ਖੇਤ ਵਾਲਾ ਬੰਦਾ ਹਾਂ ਦਾ ਨਾਰਾ ਨਹੀਂ ਮਾਰਨ ਆਇਆ ਤੇ ਅੱਜ ਚਲੋ ਇੱਥੇ ਸਕੂਲ ਦੇ ਵਿੱਚ ਨਾਲ ਇਹ 10 ਕਦਮਾਂ ਤੇ ਹਰਦੀਪ ਸਿੰਘ ਮੁੰਡੀਆਂ ਨਿਆਣਾ ਜੀ ਚਲੋ ਅਸੀਂ ਦੇਖਦੇ ਆਂ ਵੀ ਸਾਡੀ ਸਰਕਾਰ ਦੇ ਐਮਐਲਏ ਨੇ ਆਉਣਾ ਵੀ ਕੀ ਇਹਨਾਂ ਦੀ ਮਦਦ ਕਰਦੇ ਨੇ ਮਦਦ ਹੋਣੀ ਚਾਹੀਦੀ ਆ ਸਰ ਆਪਾਂ ਤਾਂ ਇਹੀ ਚਾਹੁੰਦੇ ਆ ਮਾਤੜ ਬੰਦੇ ਨੇ ਦਿਹਾੜੀਦਾਰ ਬੰਦੇ ਨੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਹੋਵੇ ਜੀ ਕਿਉਂਕਿ ਇਹਨਾਂ ਦੀ ਗੁੱਡੀ ਦਾ ਵਿਆਹ ਸੀਗਾ ਛੋਟੇ ਛੋਟੇ ਬੱਚੇ ਨੇ ਸਰ ਜੇ ਅੱਗ ਕਿਤੇ ਗਲਤ ਲੱਗ ਜਾਂਦੀ ਕਿਸੇ ਬੱਚੇ ਨੂੰ ਲੱਗ ਜਾਂਦੀ ਤਾਂ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀਗਾ ਚਲੋ ਸ਼ੁਕਰ ਆਕਾਲ ਪੁਰਖ ਦਾ ਕਿ ਚਲੋ ਨੁਕਸਾਨ ਜ਼ਿਆਦਾ ਨਹੀਂ ਹੋਇਆ ਜੀ ਇਹਨਾਂ ਦਾ ਜੋ ਮਾਲ ਦਾ ਨੁਕਸਾਨ ਹੋਇਆ ਇਹਦਾ ਸਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਨੂੰ ਜੋ ਬਣਦਾ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਹ ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਆਜ਼ਾਦ ਟੀਵੀ ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ